ਦੋ ਗੱਲਾਂ ਸਾਬਤ ਕਰਦਾ। ਪਹਿਲੀ ਗੱਲ ਕਿ ਜ਼ਮੀਨ ਦੀ ਮੰਗ, ਜ਼ਮੀਨ ਦੀ ਤੋਟ, ਜ਼ਮੀਨ ਦੀ ਤਾਂਘ, ਇਹ ਚੀਜ਼ਾਂ ਇਹ ਸਮਝ ਚੁੱਕੇ ਨੇ ਲੋਕ ਕਿ ਇਹਨਾਂ ਦੀ ਹੋਣੀ ਤਾਂ ਬਦਲੀ ਜਾਣੀ ਆ ਜੇ ਇਹ ਜ਼ਮੀਨ ਦੀ ਤੋਟ, ਜ਼ਮੀਨ ਦੀ ਤਾਂਘ ਪੂਰੀ ਹੋਵੇਗੀ। ਇਹ ਲੋਕ ਸਮਝ ਚੁੱਕੇ ਨੇ ਕਿ ਇਹ ਜ਼ਮੀਨ ਸਾਨੂੰ ਸੌਖਿਆਂ ਨਹੀਂ ਮਿਲਣੀ। ਇਹ ਜ਼ਮੀਨ ਦੀ ਸਤਾਰਾਂ ਏਕੜ ਦੀ ਵੰਡ ਵਾਲੀ ਗੱਲ ਹਾਕਮ ਸੌਖਿਆਂ ਲਾਗੂ ਨਹੀਂ ਕਰਨਗੇ। ਉਹ ਜਿਹੜਾ ਸੰਵਿਧਾਨ ਜਿਹਨੂੰ ਰੋਜ਼ ਗਾਉਂਦੇ ਪੜ੍ਹਦੇ ਨੇ, ਮੱਥੇ ਟੇਕਦੇ ਨੇ, ਉਸ ਸੰਵਿਧਾਨ 'ਚ ਲਿਖੀ ਹੋਈ ਗੱਲ ਨੂੰ ਪੂਰਾ ਕਰ ਦੇਣਗੇ। ਇਹ ਲੋਕ ਸਮਝ ਚੁੱਕੇ ਨੇ ਕਿ ਨਹੀਂ ਪੂਰਾ ਕਰਨਗੇ। ਇਹਨਾਂ ਲੋਕਾਂ ਨੇ ਇਹ ਗੱਲ ਵੀ ਸਮਝ ਚੁੱਕੀ ਆ ਕਿ ਸਾਡੀ ਕਿਸਮਤ ਕਿਸੇ ਬਾਬਿਆਂ ਦੇ ਚੌਕ ਤੇ ਮੱਥੇ ਟੇਕ ਕੇ ਨਹੀਂ ਬਦਲ ਜਾਣੀ। ਸਾਡੀ ਕਿਸਮਤ ਬਦਲਣੀ ਆ ਤਾਂ ਜ਼ਮੀਨ ਦੀ ਤੋਟ ਨੇ ਬਦਲਣੀ ਆ। ਪਰ ਹਾਕਮ ਜਮਾਤਾਂ ਨੂੰ ਪਤਾ ਕਿ ਜਦੋਂ ਇਸ ਮੰਗ ਨੇ ਉੱਠਣਾ ਤਾਂ ਉਧਰੋਂ ਸਰਮਾਏਦਾਰੀ ਪ੍ਰਬੰਧ, ਉਧਰੋਂ ਸਰਕਾਰਾਂ, ਉਧਰੋਂ ਸਟੇਟ ਨੇ ਵੀ ਆਪਣੇ ਦੰਦ ਤਿੱਖੇ ਕਰਨੇ ਨੇ। ਅੱਜ ਸਟੇਟ ਜੇ ਪੰਜਾਬ ਨੂੰ ਭਗਵੰਤ ਮਾਨ ਸਰਕਾਰ ਪੁਲਿਸ ਰਾਜ ਵਿੱਚ ਬਦਲਣ ਜਾ ਰਹੀ ਆ, ਇਹਦਾ ਸਿੱਟਾ ਇਹ ਆ ਕਿ ਲੋਕਾਂ ਵਿੱਚ ਜ਼ਮੀਨ ਦੀ ਲੋੜ ਦੀ ਮੰਗ ਵੱਧਦੀ ਜਾ ਰਹੀ ਆ ਤੇ ਲੋਕਾਂ ਤੇ ਕਾਰਪੋਰੇਟਾਂ ਦੇ ਹਿੱਤ ਲਗਾਤਾਰ ਟਕਰਾਵੇ ਉੱਭਰ ਕੇ ਸਾਹਮਣੇ ਆ ਰਹੇ ਨੇ। ਇਹਨਾਂ ਹਾਕਮਾਂ ਨੇ, ਭਾਵੇਂ ਕਿਸੇ ਸਟੇਟ ਦੀ ਹੋਵੇ, ਭਾਵੇਂ ਕਿਸੇ ਦੇਸ਼ ਦੀ ਹੋਵੇ, ਇਹਨਾਂ ਹਾਕਮਾਂ ਨੇ ਪੂੰਜੀਪਤੀਆਂ ਤੇ ਕਾਰਪੋਰੇਟਾਂ ਨਾਲ ਖੜਨਾ। ਇਹ ਪੱਗ ਭਾਵੇਂ ਕਹੇ ਜੀ ਮਰਜ਼ੀ ਬੰਨ੍ਹ ਲੈਣਾ, ਕਿਸੇ ਰੰਗ ਦੀ ਬੰਨ੍ਹ ਲੈਣਾ, ਇਹਨਾਂ ਦੀ ਪੱਗ ਥੱਲੇ ਦਿਮਾਗ ਹਮੇਸ਼ਾ ਅੰਗਰੇਜ਼ਾਂ ਦਾ ਰਿਹਾ, ਹਮੇਸ਼ਾ ਮੁਗਲਾਂ ਦਾ ਰਿਹਾ, ਹਮੇਸ਼ਾ ਕਾਰਪੋਰੇਟਾਂ ਤੇ ਪੂੰਜੀਪਤੀਆਂ ਦਾ ਰਿਹਾ। ਇਸ ਭਗਵੰਤ ਮਾਨ ਦੀ ਪੱਗ ਥੱਲੇ ਦਿਮਾਗ ਵੀ ਸੁੱਭਰ ਕੇ ਸਾਹਮਣੇ ਆ ਗਿਆ। ਲੋਕਾਂ ਨੂੰ ਭੁਲੇਖਾ ਸੀ ਕਿ ਕੁਝ ਬਦਲ ਜੂਗਾ, ਇਹ ਆਮ ਲੋਕਾਂ ਦੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਆ, ਪਰ ਇਸ ਦਿਮਾਗ ਨੇ ਦੋ ਤਿੰਨਾਂ ਸਾਲਾਂ ਦੇ ਵਿੱਚ ਪ੍ਰਤੱਖ ਲੋਕਾਂ ਸਾਹਮਣੇ ਗੱਲ ਸਾਬਤ ਕਰਤੀ ਕਿ ਅਸੀਂ ਲੋਕਾਂ ਦੇ ਨਹੀਂ ਹਾਂ। ਇਸ ਲਈ ਮਿੱਤਰ ਪਿਆਰੋ, ਮੇਰਾ ਸਮਾਂ ਹੋ ਗਿਆ। ਜਿੱਡੀ ਵੱਡੀ ਤੁਹਾਡੀ ਮੰਗ ਆ ਤੇ ਜਿੱਡੀ ਵੱਡੀ ਉਹਨਾਂ ਨਾਲ ਟਕਰਾਵੀਂ ਮੰਗ ਆ, ਇਸ ਵਿਸ਼ਾਲ ਏਕੇ ਨੂੰ ਇਸੇ ਤਰ੍ਹਾਂ ਹੀ ਕਾਇਮ ਰੱਖੀਏ। ਅਸੀਂ ਮੁਲਾਜ਼ਮ ਜਥੇਬੰਦੀਆਂ ਜਿੰਨਾ ਸਾਡਾ ਹਿੱਤ ਆ, ਸਾਨੂੰ ਪਤਾ ਕਿ ਜੇ ਇੱਥੇ ਜ਼ਮੀਨਾਂ ਬਚਾਉਣੀਆਂ, ਜੇ ਜ਼ਮੀਨਾਂ ਦਵਾਉਣੀਆਂ, ਜੇ ਸਕੂਲ ਬਚਾਉਣੇ ਨੇ, ਜੇ ਸੜਕਾਂ ਬਚਾਉਣੀਆਂ, ਜੇ ਹਸਪਤਾਲ ਬਚਾਉਣੇ ਨੇ, ਜੇ ਪਬਲਿਕ ਸੈਕਟਰ ਦੇ ਮਹਿਕਮੇ ਬਚਾਉਣੇ ਨੇ, ਸਾਡੀ ਜੋਟੀ ਸਾਰਿਆਂ ਦੀ ਇਕੱਠੀ ਪੈਣੀ ਚਾਹੀਦੀ ਆ। ਅਸੀਂ ਡੈਮੋਕ੍ਰੈਟਿਕ ਟੀਚਰਜ਼ ਫਰੰਟ ਵੱਲੋਂ ਵਿਸ਼ਵਾਸ ਦਿਵਾਉਂਦੇ ਆ ਕਿ ਅੱਗੇ ਭਵਿੱਖ ਦੇ ਵਿੱਚ ਜਿੰਨੇ ਇਸ ਮਸਲਿਆਂ ਤੇ ਇਕੱਠ ਹੋਣਗੇ, ਆਪਣਾ ਤਨ ਮਨ ਧਨ ਸਾਰਾ ਕੁਝ ਝੋਕ ਦਿਆਂਗੇ। ਤੁਹਾਡਾ ਸਾਰਿਆਂ ਦਾ।